ਪਿਆਰੇ ਬੱਚਿਓ, ਸਤਿ ਸ੍ਰੀ ਅਕਾਲ। ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਆਪਾਂ ਅੱਠਵੀਂ ਜਮਾਤ ਦੇ ਦੀ ਪ੍ਰੀ ਬੋਰਡ ਪ੍ਰੀਖਿਆ ਜਿਹੜੀ ਕਿ ਅੱਜ ਹੋ ਕੇ ਹਟੀ ਆਪਣੀ, ਇਸ ਦਾ ਜਿਹੜਾ ਪੇਪਰ ਹੈ ਬੇਟਾ, ਉਸ ਪੇਪਰ ਨੂੰ ਆਪਾਂ ਡਿਸਕਸ ਕਰਾਂਗੇ। ਤੁਸੀਂ ਇਸ ਵੀਡੀਓ ਦੀ ਇਕੱਲੀ ਇਕੱਲੀ ਗੱਲ ਧਿਆਨ ਨਾਲ ਸੁਣਨੀ ਹੈ। ਕਈ ਵਾਰ ਕੀ ਹੁੰਦਾ ਕਿ ਆਪਾਂ ਅਣਗਹਿਲੀ ਵਰਤ ਜਾਂਦੇ ਹਾਂ ਜਾਂ ਧਿਆਨ ਨਾਲ ਪੇਪਰ ਨਹੀਂ ਕਰਦੇ, ਜਿਸ ਕਰਕੇ ਸਾਡੇ ਨੰਬਰ ਜਿਹੜੇ ਘੱਟ ਰਹਿ ਜਾਂਦੇ ਆ। ਪੇਪਰ ਬਹੁਤ ਸੌਖਾ ਹੈ ਬੇਟਾ। ਆਓ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੋ, ਪੈਰਾ ਦਿੱਤਾ ਹੋਇਆ ਤੁਹਾਨੂੰ। ਪੈਰੇ ਦੇ ਵਿੱਚ ਕੀ ਹੈ? ਪੰਜ ਪ੍ਰਸ਼ਨ ਹੈਗੇ ਆ। ਤਾਂ ਪੈਰਾ ਤੁਸੀਂ ਬੜੇ ਧਿਆਨ ਨਾਲ ਪੜ੍ਹਨਾ ਹੈ, ਮੈਂ ਤੁਹਾਡੇ ਨਾਲ ਨਾਲ ਪੜ੍ਹੂੰਗਾ। ਸ਼ਿਵ ਸਿੰਘ ਦਾ ਜਨਮ ਪੰਜ ਜੁਲਾਈ ਉੱਨੀ ਸੌ ਅਠੱਤੀ ਈਸਵੀ ਵਿੱਚ, ਤਾਂ ਆਪਾਂ ਅੰਡਰਲਾਈਨ ਕੀ ਕਰ ਲੈਣਾ ਹੈ? ਇਹ ਜਨਮ ਤਰੀਕ ਅੰਡਰਲਾਈਨ ਕਰ ਲੈਣੀ ਹੈ ਬੇਟਾ। ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਬੱਸੀ ਗੁਲਾਮ ਹੁਸੈਨ ਵਿੱਚ ਹੋਇਆ, ਠੀਕ ਹੈ। ਇਹ ਗੱਲ ਵੀ ਤੁਸੀਂ ਅੰਡਰਲਾਈਨ ਕਰ ਲੈਣੀ ਹੈ। ਇਹ ਪਿੰਡ ਸ਼ਿਵਾਲਿਕ ਪਹਾੜੀਆਂ ਦੇ ਪੈਰਾਂ ਵਿੱਚ ਵਸਿਆ ਹੋਇਆ ਹੈ, ਇਹ ਗੱਲ ਵੀ ਤੁਸੀਂ ਅੰਡਰਲਾਈਨ ਕਰ ਲੈਣੀ ਹੈ, ਠੀਕ ਹੈ। ਤਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਕਹਾਂ ਉਹ ਅੰਡਰਲਾਈਨ ਕਰ ਲੈਣੀ ਹੈ। ਇੱਥੇ ਸ਼ਿਵ ਸਿੰਘ ਦੇ ਪੁਰਖੇ ਖੇਤੀਬਾੜੀ ਕਰਦੇ ਸਨ। ਕੀ ਕਰਦੇ ਸਨ? ਖੇਤੀਬਾੜੀ ਕਰਦੇ ਸਨ। ਸ਼ਿਵ ਸਿੰਘ ਦੇ ਮਾਪਿਆਂ ਨੇ ਉਸ ਨੂੰ ਖੁੱਲ੍ਹੇ ਡੁੱਲੇ ਮਾਹੌਲ ਵਿੱਚ ਪਾਲਿਆ। ਮਾਂ-ਬਾਪ ਨੇ ਉਸ ਨੂੰ ਗੁਰਬਾਣੀ ਗੁਰਬਾਣੀ ਲੋਕ ਕਥਾਵਾਂ ਅਤੇ ਲੋਕ ਸਾਹਿਤ ਤੋਂ ਜਾਣੂ ਕਰਵਾਇਆ। ਸ਼ਿਵ ਸਿੰਘ ਨੂੰ ਬਚਪਨ ਤੋਂ ਹੀ ਕੁਦਰਤ ਨਾਲ ਲਗਾਅ ਸੀ। ਕਿਹਦੇ ਨਾਲ ਲਗਾਅ ਸੀ ਬੇਟਾ? ਕੁਦਰਤ ਨਾਲ। ਉਹ ਪਿੰਡ ਦੇ ਕੋਲੋਂ ਲੰਘਦੇ ਭੰਗੀ ਚੋਅ ਵਿੱਚ ਖੇਡਣ ਚਲਾ ਜਾਂਦਾ, ਚੀਕਣੀ ਮਿੱਟੀ ਨਾਲ ਆਪਣੇ ਪੈਰਾਂ ਉੱਪਰ ਘਰ ਉਸਾਰਦਾ, ਰੇਤ ਨਾਲ ਘੁੱਗੂ ਘੋੜੇ ਬਣਾਉਂਦਾ, ਚੋਅ ਦੇ ਸਰਕੰਡੇ ਦੇ ਤੀਲਿਆਂ ਨਾਲ ਬਾਲ ਖਿਡੌਣੇ। ਹੁਣ ਕਾਹਦੇ ਨਾਲ? ਚੋਅ ਦੇ ਸਰਕੰਡਿਆਂ ਨਾਲ। ਛੁਣਛੁਣੇ ਤੇ ਪੰਛੀ ਬਣਾ ਬਣਾ ਆਪਣਾ ਸ਼ੌਂਕ ਪੂਰਾ ਕਰਦਾ। ਪਾਣੀ 'ਚ ਤਰਦੀਆਂ ਲੱਕੜਾਂ ਨੂੰ ਬਾਹਰ ਕੱਢ ਲੈਂਦਾ ਤੇ ਉਹਨਾਂ ਵਿੱਚ ਪਸ਼ੂਆਂ ਤੇ ਜਾਨਵਰਾਂ ਦੇ ਰੂਪ ਘੜਨ ਲੱਗਦਾ। ਮਾਪਿਆਂ ਨੂੰ ਆਪਣੇ ਪੁੱਤਰ ਵਿੱਚੋਂ ਪ੍ਰਤਿਭਾਸ਼ਾਲੀ ਮਨੁੱਖ ਦਿਸਣ ਲੱਗਿਆ। ਤਾਂ ਆਪਾਂ ਦੇਖਿਆ ਕਿ ਆਪਾਂ ਪੈਰੇ ਵਿੱਚੋਂ ਮੇਨ ਮੇਨ ਗੱਲਾਂ ਜਿਹੜੀਆਂ ਸਾਰੀਆਂ ਆਪਾਂ ਪੜ੍ਹ ਲਈਆਂ, ਜਿਹੜੀਆਂ ਕਿ ਧਿਆਨ ਰੱਖਣੀਆਂ ਚਾਹੀਦੀਆਂ, ਖਾਸ ਕਰਕੇ ਜਦੋਂ ਤੁਸੀਂ ਪੇਪਰ ਦੇ ਰਹੇ ਹੋ। ਤਾਂ ਆਪਾਂ ਦੇਖਦੇ ਹਾਂ ਪ੍ਰਸ਼ਨ ਕੀ ਹੈਗੇ ਸਾਡੇ ਕੋਲ। ਤਾਂ ਸ਼ਿਵ ਸਿੰਘ ਦਾ ਜਨਮ ਕਦੋਂ ਹੋਇਆ? ਕਿਉਂਕਿ ਆਪਾਂ ਅੰਡਰਲਾਈਨ ਕੀਤਾ ਹੋਇਆ ਪੰਜ ਜੁਲਾਈ ਉੱਨੀ ਸੌ ਅਠੱਤੀ। ਤਾਂ ਪਹਿਲੇ ਸਵਾਲ ਦਾ ਜਿਹੜਾ ਉੱਤਰ ਹੈ ਬੇਟਾ ਊੜਾ ਬਣ ਜਾਂਦਾ। ਕਿਹੜਾ ਬਣ ਜਾਂਦਾ? ਊੜਾ। ਹੁਣ ਅੱਗੇ ਦੇਖੋ, ਆਪਣੇ ਕੋਲ ਦੂਜਾ ਸਵਾਲ ਹੈ, ਸ਼ਿਵ ਸਿੰਘ ਨੂੰ ਬਚਪਨ ਵਿੱਚ ਕਿਸ ਨਾਲ ਲਗਾਅ ਸੀ? ਤਾਂ ਦੇਖੋ, ਆਪਾਂ ਇੱਥੇ ਪੜ੍ਹਿਆ ਸੀ ਸ਼ਿਵ ਸਿੰਘ ਨੂੰ ਬਚਪਨ ਵਿੱਚ ਕੁਦਰਤ ਨਾਲ ਲਗਾਅ ਸੀ। ਤਾਂ ਆਪਾਂ ਕੀ ਕਰਾਂਗੇ? ਇਹਦਾ ਦੂਜੇ ਦਾ ਈੜੀ ਆਪਸ਼ਨ ਹੈ ਜਿਹੜੀ ਉਹ ਟਿਕ ਕਰ ਦਿਆਂਗੇ। ਸ਼ਿਵ ਸਿੰਘ ਦੇ ਮਾਂ-ਬਾਪ ਨੇ ਉਸ ਨੂੰ ਕਿਸ ਤੋਂ ਜਾਣੂ ਕਰਵਾਇਆ? ਤਾਂ ਇੱਥੇ ਦੇਖੋ, ਮਾਂ-ਬਾਪ ਨੇ ਉਸ ਨੂੰ ਗੁਰਬਾਣੀ, ਲੋਕ ਕਥਾਵਾਂ, ਲੋਕ ਸਾਹਿਤ ਤੋਂ ਜਾਣੂ ਕਰਵਾਇਆ। ਤਾਂ ਸਾਡੇ ਕੋਲ ਤੀਜਾ ਸਵਾਲ ਦਾ ਉੱਤਰ ਜਿਹੜਾ ਬਣੇਗਾ ਬੇਟਾ, ਊੜਾ ਵਿੱਚ ਗੁਰਬਾਣੀ ਹੈ, ਐੜਾ ਵਿੱਚ ਲੋਕ ਕਥਾਵਾਂ, ਈੜੀ ਵਿੱਚ ਲੋਕ ਸਾਹਿਤ। ਤਿੰਨੇ ਤੋਂ ਜਾਣੂ ਕਰਵਾਇਆ ਸੀ, ਇਸ ਲਈ ਉਪਰੋਕਤ ਸਾਰੇ।
ਸ਼ਿਵ ਸਿੰਘ ਸਰਕੰਡੇ ਦੇ ਤੀਲਿਆਂ ਨਾਲ ਕਿਹੜੇ ਕਿਹੜੇ ਖਿਡੌਣੇ ਬਣਾਉਂਦਾ ਸੀ? ਹਾਂ, ਆਜੋ ਇੱਥੇ। ਉਹ ਚੋਹ ਦੇ ਸਰਕੰਡੇ ਦੇ ਤੀਲਿਆਂ ਨਾਲ ਬਾਲ ਖਿਡੌਣੇ, ਊਠ, ਘੋੜੇ, ਛੁਣਛੁਣੇ ਅਤੇ ਪੰਛੀ ਬਣਾ ਬਣਾ ਆਪਣਾ ਸ਼ੌਂਕ ਪੂਰਾ ਕਰਦਾ। ਤਾਂ ਚਾਰ ਨੰਬਰ ਸਵਾਲ ਦੇਖੋ, ਊਠ ਵੀ ਬਣਾਉਂਦਾ ਹੈ, ਘੋੜੇ ਵੀ ਬਣਾਉਂਦਾ ਹੈ, ਪੰਛੀ ਬਣਾਉਂਦਾ, ਇਸ ਲਈ ਉਪਰੋਕਤ ਸਾਰੇ। ਸ਼ਿਵ ਸਿੰਘ ਦੇ ਪਿੰਡ ਦਾ ਕੀ ਨਾਮ ਹੈ? ਤਾਂ ਪਹਿਲੀ ਸਤਰ ਵਿੱਚ ਜ਼ਿਕਰ ਆਉਂਦਾ ਉਹਦੇ ਪਾਉਣ ਨਾਮ ਦਾ ਬੇਟਾ, ਉਹਦਾ ਪਿੰਡ ਜੀ ਬੱਸੀ ਗੁਲਾਮ ਹੁਸੈਨ। ਠੀਕ ਹੈ, ਤਾਂ ਇਸ ਤਰ੍ਹਾਂ ਸਾਡੇ ਪਹਿਲੇ ਪੈਰੇ ਦੇ ਪੰਜੇ ਪ੍ਰਸ਼ਨ ਜਿਹੜੇ ਆ ਉਹ ਸਹੀ ਹੋ ਗਏ ਅਤੇ ਪੰਜਵੇਂ ਪ੍ਰਸ਼ਨ ਦਾ ਉੱਤਰ ਬਣ ਗਿਆ ਐੜਾ। ਠੀਕ ਹੈ ਬੇਟਾ, ਹੁਣ ਅੱਗੇ ਚੱਲਦੇ ਆਪਾਂ ਦੂਜਾ ਪੈਰਾ ਪੜ੍ਹਦੇ ਹਾਂ। ਭਾਰਤ ਦੀ ਤਰੱਕੀ ਵਾਸਤੇ ਪੰਜਾਬ ਦੇ ਹਰ ਪ੍ਰਾਣੀ ਵਿੱਚ ਵਿਗਿਆਨਿਕ ਸੋਚ ਦਾ ਹੋਣਾ ਅਤਿ ਜ਼ਰੂਰੀ ਹੈ। ਇਸ ਦਿਸ਼ਾ ਵਿੱਚ ਅਤੇ ਲੋਕਾਂ ਦੇ ਗਿਆਨ ਵਿੱਚ ਵਾਧਾ ਕਰਨ ਲਈ ਜਲੰਧਰ ਕਪੂਰਥਲਾ ਸੜਕ 'ਤੇ ਕੇਂਦਰ ਅਤੇ ਪੰਜਾਬ ਸਰਕਾਰ ਵੱਲੋਂ ਸਾਂਝੇ ਤੌਰ 'ਤੇ ਬਹੱਤਰ ਏਕੜ ਜ਼ਮੀਨ ਵਿੱਚ ਪੁਸ਼ਪਾ ਗੁਜਰਾਲ, ਹਾਂਜੀ ਅੰਡਰਲਾਈਨ ਕਰ ਲੈਣਾ ਬੇਟਾ, ਪੁਸ਼ਪਾ ਗੁਜਰਾਲ ਸਾਇੰਸ ਸਿਟੀ ਬਣਾਇਆ ਗਿਆ ਹੈ। ਨੀਂਹ ਪੱਥਰ ਕਿਸ ਨੇ ਰੱਖਿਆ? ਸਾਇੰਸ ਸਿਟੀ ਦਾ ਨੀਂਹ ਪੱਥਰ ਸਾਬਕਾ ਪ੍ਰਧਾਨ ਮੰਤਰੀ ਕੁਮਾਰ ਗੁਜਰਾਲ ਵੱਲੋਂ ਸਤਾਰਾਂ ਅਕਤੂਬਰ ਉੱਨੀ ਸੌ ਸਤਾਨਵੇਂ ਨੂੰ ਰੱਖਿਆ ਗਿਆ। ਅੰਡਰਲਾਈਨ ਕਰ ਲੈਣੀ ਆਪਾਂ ਗੱਲ, ਕਦੋਂ ਰੱਖਿਆ ਗਿਆ ਬੇਟਾ? ਸਤਾਰਾਂ ਅਕਤੂਬਰ ਉੱਨੀ ਸੌ ਸਤਾਨਵੇਂ। ਇਸ ਉਪਰਾਲੇ ਦਾ ਮੰਤਵ ਦੇਸ਼ ਦੀ ਨੌਜਵਾਨ ਪੀੜ੍ਹੀ ਨੂੰ ਗਿਆਨ ਦੇ ਸਿਧਾਂਤਾਂ ਨੂੰ ਮਨੋਰੰਜਕ ਤਰੀਕੇ ਨਾਲ ਜਾਗਰੂਕ ਕਰਨਾ ਹੈ। ਉੱਨੀ ਮਾਰਚ ਦੋ ਹਜ਼ਾਰ ਪੰਜ ਨੂੰ ਇਹ ਆਮ ਲੋਕਾਂ ਲਈ ਖੋਲ੍ਹ ਦਿੱਤਾ ਗਿਆ। ਕਦੋਂ ਖੋਲ੍ਹਿਆ ਗਿਆ? ਉੱਨੀ ਮਾਰਚ ਦੋ ਹਜ਼ਾਰ ਪੰਜ। ਸਾਇੰਸ ਸਿਟੀ ਦਾ ਦਾ ਨਾਂ ਸਾਬਕਾ ਪ੍ਰਧਾਨ ਮੰਤਰੀ ਸ਼੍ਰੀ ਇੰਦਰ ਕੁਮਾਰ ਗੁਜਰਾਲ ਦੀ ਮਾਤਾ ਸ਼੍ਰੀਮਤੀ ਪੁਸ਼ਪਾ ਗੁਜਰਾਲ ਦੇ ਨਾਂ 'ਤੇ ਰੱਖਿਆ ਗਿਆ। ਆਪ ਇੱਕ ਸਮਾਜ ਸੇਵਕਾ ਸਨ। ਹੁਣ ਤੱਕ ਦੇਸ਼ ਭਰ ਤੋਂ ਲੱਖਾਂ ਲੋਕ ਪੰਜਾਬ ਵਿੱਚ ਸਾਇੰਸ ਸਿਟੀ ਵਿਖੇ ਆ ਕੇ ਆਨੰਦ ਮਾਣ ਚੁੱਕੇ ਹਨ। ਠੀਕ ਹੈ ਬੇਟਾ, ਹੁਣ ਆਪਾਂ ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ ਕਿ ਦੇਸ਼ ਦੀ ਤਰੱਕੀ ਵਾਸਤੇ ਸਮਾਜ ਦੇ ਹਰ ਪ੍ਰਾਣੀ ਨੂੰ ਕਿਹੜੀ ਸੋਚ ਦਾ ਧਾਰਨੀ ਹੋਣਾ ਚਾਹੀਦਾ ਹੈ? ਤਾਂ ਇੱਥੇ ਲਿਖਿਆ ਸੀ ਵਿਗਿਆਨਕ ਸੋਚ ਦਾ, ਹੈ ਨਾ। ਤਾਂ ਉੱਤਰ ਕੀ ਬਣਿਆ? ਈੜੀ, ਵਿਗਿਆਨਕ ਸੋਚ। ਅੱਗੇ ਚੱਲੋ, ਅੱਗੇ ਹੈ ਜੀ ਆਪਣੇ ਕੋਲ ਦੂਜਾ ਪ੍ਰਸ਼ਨ, ਸਾਇੰਸ ਸਿਟੀ ਕਿੰਨੇ ਏਕੜ ਵਿੱਚ ਫੈਲਿਆ ਹੋਇਆ ਹੈ? ਤਾਂ ਇਹਦਾ ਉੱਤਰ ਹੈ ਜੀ ਬਹੱਤਰ ਏਕੜ ਦੇ ਵਿੱਚ। ਕਿੰਨੇ ਏਕੜ ਦੇ ਵਿੱਚ? ਬਹੱਤਰ ਏਕੜ ਦੇ ਵਿੱਚ ਬੇਟਾ ਇਹ ਫੈਲਿਆ ਹੋਇਆ ਹੈ। ਕਿੰਨੇ ਏਕੜ ਵਿੱਚ ਹੈ? ਬਹੱਤਰ ਏਕੜ ਦੇ ਵਿੱਚ। ਸਾਇੰਸ ਸਿਟੀ ਆਮ ਲੋਕਾਂ ਲਈ ਕਦੋਂ ਖੋਲ੍ਹਿਆ ਗਿਆ? ਇਹ ਦੇਖੋ, ਇਹਦੇ ਵਿੱਚ ਉੱਤਰ ਆਇਆ ਆ ਗਿਆ ਬੇਟਾ ਉੱਨੀ ਮਾਰਚ ਦੋ ਹਜ਼ਾਰ ਪੰਜ। ਤੁਸੀਂ ਅੰਡਰਲਾਈਨ ਕੀਤਾ ਸੀ, ਇਸ ਲਈ ਉੱਨੀ ਮਾਰਚ ਦੋ ਹਜ਼ਾਰ ਪੰਜ ਤੇ ਉੱਤਰ ਇਹਦਾ ਈੜੀ ਉੱਨੀ ਮਾਰਚ ਦੋ ਹਜ਼ਾਰ ਪੰਜ। ਸਾਇੰਸ ਸਿਟੀ ਦਾ ਨਾਂ ਕਿਸ ਦੇ ਨਾਂ 'ਤੇ ਰੱਖਿਆ ਗਿਆ? ਪੁਸ਼ਪਾ ਗੁਜਰਾਲ ਦੇ, ਇੰਦਰ ਕੁਮਾਰ ਗੁਜਰਾਲ ਦੇ, ਊੜਾ ਅਤੇ ਐੜਾ ਦੋਵੇਂ ਸਹੀ, ਉਪਰੋਕਤ ਵਿੱਚੋਂ ਕੋਈ ਨਹੀਂ। ਕਿਉਂਕਿ ਇਹਨਾਂ ਨੇ ਤਾਂ ਉਦਘਾਟਨ ਕੀਤਾ ਸੀ ਬੇਟਾ, ਸਾਬਕਾ ਪ੍ਰਧਾਨ ਮੰਤਰੀ ਸੀਗੇ ਇੰਦਰ ਕੁਮਾਰ ਗੁਜਰਾਲ, ਉਹਨਾਂ ਦੀ ਮਾਤਾ ਦੇ ਨਾਮ 'ਤੇ, ਪੁਸ਼ਪਾ ਗੁਜਰਾਲ ਦੇ ਨਾਮ 'ਤੇ ਹੀ ਇਸ ਦਾ ਨਾਮ ਰੱਖਿਆ ਗਿਆ। ਹਾਂਜੀ, ਸਾਇੰਸ ਸਿਟੀ ਕਿਸ ਨੇ ਬਣਾਇਆ? ਦੇਖੋ ਬੇਟਾ, ਸ਼ੁਰੂ ਦੇ ਵਿੱਚ ਜ਼ਿਕਰ ਆਉਂਦਾ ਹੈ ਕੇਂਦਰ ਅਤੇ ਪੰਜਾਬ ਸਰਕਾਰ ਵੱਲੋਂ ਸਾਂਝੇ ਤੌਰ ਤੇ, ਕੇਂਦਰ ਅਤੇ ਪੰਜਾਬ ਸਰਕਾਰ ਨੇ ਸਾਂਝੇ ਤੌਰ ਤੇ ਬਣਾਇਆ, ਤਾਂ ਬੇਟਾ ਉੱਤਰ ਕੀ ਆਏਗਾ? ਕੇਂਦਰ ਸਰਕਾਰ ਵੀ ਊੜੇ ਦੇ ਵਿੱਚ, ਐੜਾ ਵਿੱਚ ਪੰਜਾਬ ਸਰਕਾਰ ਹੈ, ਇਸ ਲਈ ਇਹਦਾ ਸਹੀ ਉੱਤਰ ਕੀ ਬਣੇਗਾ? ਸਹੀ ਉੱਤਰ ਬਣੇਗਾ ਈੜੀ, ਊੜਾ ਅਤੇ ਐੜਾ ਦੋਵੇਂ ਸਹੀ। ਤਾਂ ਇਹਦਾ ਉੱਤਰ ਕੀ ਬਣੇਗਾ? ਊੜਾ ਅਤੇ ਐੜਾ ਦੋਵੇਂ ਸਹੀ। ਹਾਂਜੀ ਬੇਟਾ, ਅੱਗੇ ਚੱਲਦੇ ਹਾਂ ਆਪਾਂ। ਅੱਗੇ ਸਾਡੇ ਕੋਲ ਹੈ ਜੀ ਚਾਰ ਨੰਬਰ ਸਵਾਲ। ਦੇਖੋ, ਚਾਰ ਨੰਬਰ ਸਵਾਲ ਦੇ ਵਿੱਚ ਕੀ ਹੈ? ਹੇਠ ਲਿਖੇ ਬਹੁ ਵਿਕਲਪੀ ਪ੍ਰਸ਼ਨਾਂ ਦੇ ਸਹੀ ਉੱਤਰ ਲਿਖੋ। ਪੁੱਛਿਆ ਕੀ ਹੈ? ਹੇਠ ਲਿਖਿਆਂ ਵਿੱਚੋਂ ਪੜਨਾਂਵ ਸ਼ਬਦ ਕਿਹੜਾ ਹੈ? ਤਾਂ ਸਾਨੂੰ ਪਤਾ ਹੈ ਕਿ ਸਕਦੇ ਕੀ ਪੜਨਾਂਵ ਸ਼ਬਦ ਨਹੀਂ ਹੈ, ਸੁਖਮਨੀ ਖਾਸ ਨਾਮ ਹੈ। ਸਾਡੀ ਜਿਹੜਾ ਪਹਿਲਾ ਸ਼ਬਦ ਹੈ ਸਾਡੀ, ਕੀ ਹੈ? ਪੜਨਾਂਵ ਸ਼ਬਦ ਹੈ। ਕਾਮਾ ਵਿਸ਼ਰਾਮ ਚਿੰਨ੍ਹ ਕਿਹੜਾ ਹੈ? ਐੜਾ ਦੇ ਵਿੱਚ ਦੇਖੋ ਕਾਮਾ ਹੈ, ਊੜਾ ਦੇ ਵਿੱਚ ਜੋੜਨੀ ਹੈ ਬੇਟਾ, ਇਸ ਨੂੰ ਵਿਸਮਿਕ ਚਿੰਨ੍ਹ ਕਹਿੰਦੇ ਆ, ਇਸ ਨੂੰ ਪ੍ਰਸ਼ਨ ਚਿੰਨ੍ਹ ਕਹਿੰਦੇ ਆ। ਤੇ ਇਹ ਸਾਡਾ ਕੀ ਬਣ ਗਿਆ? ਇਹ ਸਾਡਾ ਬਣ ਗਿਆ ਬੇਟਾ, ਇਹ ਇਹ ਵਾਲਾ ਬਣ ਗਿਆ ਸਾਡਾ ਕਾਮੇ ਦਾ ਨਿਸ਼ਾਨ। ਤਾਂ ਇਹਦਾ ਉੱਤਰ ਕੀ ਹੈ? ਐੜਾ। ਅੱਗੇ ਆ ਗਿਆ ਜੀ, ਕਿਸੇ ਸ਼ਬਦ ਦੇ ਸਮਾਨ ਅਰਥਾਂ ਨੂੰ ਪ੍ਰਗਟ ਕਰਨ ਵਾਲੇ ਸ਼ਬਦ ਹੁੰਦੇ ਹਨ, ਸਮਾਨ ਅਰਥਕ ਹੁੰਦੇ ਬੇਟਾ। ਕੀ ਹੁੰਦੇ? ਸਮਾਨ ਅਰਥਕ। ਤੇ ਵਿਰੋਧੀ ਭਾਵਾਂ ਨੂੰ ਪ੍ਰਗਟ ਕਰਨ ਵਾਲੇ ਵਿਰੋਧੀ ਸ਼ਬਦ ਹੁੰਦੇ ਆ, ਤੇ ਬਹੁਤੇ ਅਰਥਾਂ ਨੂੰ ਪ੍ਰਗਟ ਕਰਨ ਵਾਲੇ ਬਹੁ ਅਰਥਕ ਸ਼ਬਦ ਹੁੰਦੇ ਆ, ਤੇ ਇਹ ਤਾਂ ਆਪਾਂ ਨੂੰ ਲੋੜ ਹੀ ਨਹੀਂ ਹੈ। ਅੱਗੇ ਬੇਟਾ ਪੰਜ ਨੰਬਰ ਦੇਖੋ, ਪੰਜ ਨੰਬਰ ਹੈ ਸਾਡੇ ਕੋਲ ਕਿ ਗੁੱਡੀ ਚੜ੍ਹਨੀ ਮੁਹਾਵਰੇ ਦਾ ਸਹੀ ਅਰਥ ਕੀ ਹੈ? ਗੁੱਡੀ ਚੜ੍ਹਨੀ ਮੁਹਾਵਰੇ ਦਾ ਸਹੀ ਅਰਥ ਹੈ ਬੇਟਾ ਪ੍ਰਸਿੱਧੀ ਹੋਣੀ। ਅਸੀਂ ਕੱਲ੍ਹ ਦਿੱਲੀ ਗਏ ਵਾਕ ਵਿੱਚ ਕਿਰਿਆ ਸ਼ਬਦ ਚੁਣੋ। ਗਏ, ਕੱਲ੍ਹ ਕੀ ਹੈ? ਕਿਰਿਆ ਵਿਸ਼ੇਸ਼ਣ ਹੈ। ਅਸੀਂ ਕੀ ਹੈ? ਪੜਨਾਂਵ ਹੈ। ਮੇਲਾ ਕੀ ਹੈ? ਨਾਮ ਸ਼ਬਦ ਹੈ। ਠੀਕ ਹੈ। ਅੱਗੇ ਆ ਗਿਆ ਬੇਟਾ ਸਾਡੇ ਕੋਲ ਪੰਜ ਨੰਬਰ ਪ੍ਰਸ਼ਨ। ਦੇਖੋ, ਪੰਜ ਨੰਬਰ ਪ੍ਰਸ਼ਨ ਦੇ ਵਿੱਚ ਕੀ ਹੈ? ਪੜਨਾਂਵ ਕਿੰਨੇ ਪ੍ਰਕਾਰ ਦੇ ਹੁੰਦੇ? ਪੜਨਾਂਵ ਹੁੰਦੇ ਬੇਟਾ ਛੇ ਪ੍ਰਕਾਰ ਦੇ। ਕਿਰਿਆ ਦੀਆਂ ਕਿੰਨੀਆਂ ਕਿਸਮਾਂ? ਕਿਰਿਆ ਬੇਟਾ ਦੋ ਕਿਸਮਾਂ ਹੈਗੀਆਂ। ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ? ਵਿਸ਼ੇਸ਼ਣ ਹੁੰਦੇ ਬੇਟਾ ਪੰਜ ਪ੍ਰਕਾਰ ਦੇ। ਕਿੰਨੇ ਪ੍ਰਕਾਰ ਦੇ? ਤੇ ਸੰਬੰਧਕ ਕਿੰਨੇ ਪ੍ਰਕਾਰ ਦੇ ਹੁੰਦੇ ਆ? ਸੰਬੰਧਕ ਹੁੰਦੇ ਬੇਟਾ ਦੋ ਪ੍ਰਕਾਰ ਦੇ। ਕਿੰਨੇ ਪ੍ਰਕਾਰ ਦੇ? ਦੋ ਪ੍ਰਕਾਰ ਦੇ। ਪੰਜਾਬੀ ਲਿਪੀ ਵਿੱਚ ਸਵਰ ਕਿੰਨੇ ਹੈਗੇ? ਸਵਰ ਹੈਗੇ ਬੇਟਾ, ਸਵਰ ਅੱਖਰ ਸਾਡੇ ਕੋਲ ਹੈਗੇ ਤਿੰਨ। ਸਵਰ ਪੁੱਛਿਆ ਤਿੰਨ, ਸਵਰ ਅੱਖਰ ਤਿੰਨ ਹੈ, ਤੇ ਸਵਰ ਤੇ ਸਵਰ ਸਾਡੇ ਕੋਲ ਹੈਗੇ ਬੇਟਾ ਦਸ। ਯਾਦ ਰੱਖ ਲਿਆ ਜੇ, ਸਵਰ ਅੱਖਰ ਤਿੰਨ ਹੈਗੇ ਆ ਤੇ ਸਵਰ ਸਾਡੇ ਕੋਲ ਦਸ ਹੈ। ਹੁਣ ਅੱਗੇ ਚੱਲਦੇ ਹਾਂ ਬੇਟਾ, ਛੇ ਨੰਬਰ ਸਵਾਲ। ਛੇ ਨੰਬਰ ਸਵਾਲ ਦੇ ਵਿੱਚ ਕੀ ਹੈ? ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ ਦੱਸੋ। ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ ਹੁੰਦੀਆਂ ਬੇਟਾ ਅੱਠ। ਕਿੰਨੀਆਂ ਹੁੰਦੀਆਂ? ਅੱਠ। ਘੋੜਾ ਸ਼ਬਦ ਦਾ ਸਹੀ ਬਹੁਵਚਨ ਹੋਵੇਗਾ? ਘੋੜਾ ਦਾ ਬਣੇਗਾ ਘੋੜੇ। ਜੇਕਰ ਲਿੰਗ ਪੁੱਛ ਲਿਆ ਜਾਵੇ, ਜੇ ਲਿੰਗ ਸ਼ਬਦ ਪੁੱਛ ਲਿਆ ਜਾਵੇ ਤਾਂ ਕੀ ਹੋਏਗਾ? ਘੋੜੀ। ਪਰ ਘੋੜਾ ਦਾ ਬਹੁਵਚਨ ਕੀ ਹੈ? ਘੋੜੇ। ਯੋਜਕ ਦੀਆਂ ਕਿਸਮਾਂ ਹਨ ਬੇਟਾ, ਯੋਜਕ ਦੀਆਂ ਦੋ ਕਿਸਮਾਂ ਹਨ, ਸਮਾਨ ਯੋਜਕ ਅਤੇ ਅਧੀਨ ਯੋਜਕ। ਅੱਗੇ ਆ ਗਿਆ ਬੇਟਾ ਫੁੱਲੇ ਨਾ ਸਮਾਉਣਾ। ਫੁੱਲੇ ਨਾ ਸਮਾਉਣਾ, ਹਾਂਜੀ, ਫੁੱਲੇ ਨਾ ਸਮਾਉਣਾ ਮੁਹਾਵਰੇ ਦਾ ਅਰਥ ਹੈ ਬੇਟਾ ਬਹੁਤ ਖੁਸ਼ ਹੋਣਾ, ਬਹੁਤ ਦੁਖੀ ਹੋਣਾ ਨਹੀਂ ਹੈ, ਨਾ ਹੀ ਉਦਾਸ ਹੋਣਾ ਹੈ। ਉਹ ਦਿਨ ਡੁੱਬਾ ਜਦੋਂ ਘੋੜੀ ਚੜ੍ਹਿਆ ਕੁੱਬਾ, ਅਖਾਣ ਕਿਸ ਲਈ ਵਰਤਿਆ ਜਾਂਦਾ ਹੈ? ਹਾਂਜੀ, ਦੇਖੋ, ਨਿਕੰਮੇ ਆਦਮੀ ਲਈ ਜਿਹੜਾ ਗੱਲਾਂ ਬਹੁਤ ਕਰੇ ਪਰ ਕੋਈ ਕੰਮ ਨਾ ਕਰੇ। ਹਾਂਜੀ, ਦੋਨਾਂ ਵਾਸਤੇ ਹੀ ਬੇਟਾ ਊੜਾ ਤੇ ਐੜਾ ਦੋਵੇਂ ਸਹੀ ਹੈ। ਨਿਕੰਮਾ ਆਦਮੀ ਉਹ ਹੁੰਦਾ ਜਿਹੜਾ ਗੱਲਾਂ ਤਾਂ ਕਰੇ ਪਰ ਕੰਮ ਕੋਈ ਨਾ ਕਰੇ, ਇਸ ਲਈ ਊੜਾ ਤੇ ਐੜਾ ਦੋਵੇਂ ਸਹੀ। ਅੱਗੇ ਆ ਗਿਆ ਬੇਟਾ ਮਿਲਾਨ ਕਰੋ। ਸੱਤ ਨੰਬਰ ਸਵਾਲ ਦੇ ਵਿੱਚ ਮਿਲਾਨ ਕੀ ਕਰਨਾ ਤੁਸੀਂ ਦੇਖੋ, ਖੇੜਾ ਸ਼ਬਦ ਹੈ, ਖੇੜੇ ਦਾ ਮਤਲਬ ਹੁੰਦਾ ਖੁਸ਼ੀ, ਫੁੱਲੇ ਨਾ ਸਮਾਉਣਾ ਬਹੁਤ ਖੁਸ਼ ਹੋਣਾ, ਅੰਨਾ, ਅੰਨਾ ਦਾ ਵਿਰੋਧੀ ਸ਼ਬਦ ਬਣ ਗਿਆ ਸੁਜਾਖਾ, ਜਿੱਤਣਾ ਦਾ ਬਣ ਗਿਆ ਬੇਟਾ ਹਾਰਨਾ, ਤੇ ਅਦਭੁਤ ਦਾ ਹੁੰਦਾ ਅਨੋਖਾ। ਇਹ ਸਾਰੇ ਮੈਂ ਮੈਚ ਕਰਵਾਤੇ ਤੁਹਾਨੂੰ, ਠੀਕ ਹੈ। ਹਾਂਜੀ, ਅੱਗੇ ਚੱਲਦੇ ਹਾਂ ਬੇਟਾ। ਅੱਗੇ ਆ ਗਿਆ ਭਾਵ ਸਤਰਾਂ ਦਾ ਭਾਵ ਅਰਥ। ਦੇਖੋ, ਮੈਂ ਤੁਹਾਨੂੰ ਭਾਵ ਅਰਥ ਵਾਲੀ ਵੀਡੀਓ ਵਿੱਚ ਕਰਵਾਇਆ ਸੀ ਤੇ ਉਹੀ ਆ ਗਿਆ ਬੇਟਾ ਤੁਹਾਨੂੰ। ਦੇਖੋ, ਚਲਦੀ ਕੁਲਹਾੜੀ ਕਿੰਨੀ ਚੰਗੀ ਲੱਗਦੀ ਹੈ, ਚਲਦੀ ਕੁਲਹਾੜੀ ਕਿੰਨੀ ਚੰਗ ਚੰਗੀ ਲੱਗਦੀ, ਇਸ ਦਾ ਭਾਵ ਅਰਥ ਆਪਾਂ ਕਰਨਾ ਹੈ। ਸਾਨੂੰ ਪਤਾ ਹੈ ਵੀ ਇਸ ਕਵਿਤਾ ਦਾ ਜਿਹੜਾ ਨਾਮ ਹੈ ਉਹ ਹੈ ਜੀ ਪਿੰਡ ਦੀ ਕੁਲਹਾੜੀ, ਤੇ ਇਹਦਾ ਲੇਖਕ ਹੈ ਮਨਮੋਹਨ ਸਿੰਘ ਦਾਊ, ਠੀਕ ਹੈ ਨਾ। ਤੇ ਦੂਜੀ ਕਵਿਤਾ ਸਾਡੇ ਕੋਲ ਹੈਗੀ ਅੰਬੜੀ ਦਾ ਵਿਹੜਾ, ਤੇ ਲੇਖ ਕਵਿਤਰੀ ਕੌਣ ਹੈ? ਕਵਿਤਰੀ ਬੇਟਾ ਸਾਡੇ ਕੋਲ, ਹਾਂਜੀ, ਤਾਂ ਪਹਿਲਾਂ ਆਪਾਂ ਡਿਸਕਸ ਕਰਦੇ ਹਾਂ ਬੇਟਾ ਪਹਿਲਾ ਪੈਰਾ। ਪਹਿਲਾ ਪੈਰਾ ਕਹਿੰਦਾ ਭਾਵੇਂ ਪਹਿਲੀ ਕਾਵਿ ਟੁਕੜੀ, ਚਲਦੀ ਕੁਲਹਾੜੀ ਕਿੰਨੀ ਚੰਗੀ ਲੱਗਦੀ, ਬਲਦਾਂ ਦੀ ਜੋੜੀ ਅੱਗੇ ਅੱਗੇ ਭੱਜਦੀ। ਤਾਂ ਕਵਿਤਰੀ ਇਹਨਾਂ ਸਤਰਾਂ ਵਿੱਚ ਕਵੀ ਇਹਨਾਂ ਸਤਰਾਂ ਵਿੱਚ ਕਹਿੰਦਾ ਹੈ ਕਿ ਕਿ ਪਿੰਡ ਦੀ ਕੁਲਹਾੜੀ ਚਲਦੀ ਹੋਈ ਬੜੀ ਚੰਗੀ ਲੱਗਦੀ ਹੈ ਤੇ ਉਸ ਦੇ ਅੱਗੇ ਅੱਗੇ ਬਲਦਾਂ ਦੀ ਇੱਕ ਜੋੜੀ ਭੱਜ ਰਹੀ ਹੈ, ਠੀਕ ਹੈ। ਤੁਸੀਂ ਇੰਨੀ ਗੱਲ ਹੀ ਲਿਖਣੀ ਉਹਦੇ ਵਿੱਚ। ਜੇ ਤੁਸੀਂ ਲਿਖਣਾ ਚਾਹੋ ਐਕਸਟਰਾ ਤਾਂ ਤੁਸੀਂ ਲਿਖ ਸਕਦੇ ਹੋ ਕਿ ਇਹ ਕਾਵਿ ਸਤਰਾਂ, ਇਹ ਜਿਹੜੀਆਂ ਸਤਰਾਂ ਹੈਗੀਆਂ ਮਨਮੋਹਨ ਸਿੰਘ ਦਾਊ ਦੀ ਕਵਿਤਾ ਪਿੰਡ ਦੀ ਕੁਲਹਾੜੀ ਵਿੱਚੋਂ ਲਈਆਂ ਗਈਆਂ ਹਨ। ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਚਲਦੀ ਹੋਈ ਕੁਲਹਾੜੀ ਬੜੀ ਚੰਗੀ ਲੱਗ ਰਹੀ ਹੈ ਕਿਉਂਕਿ ਉਸਦੇ ਅੱਗੇ ਬਲਦਾਂ ਦੀ ਇੱਕ ਜੋੜੀ ਭੱਜ ਰਹੀ ਹੈ। ਜੇ ਦੂਜਾ ਕਰਨਾ ਹੈ ਅੰਬੜੀ ਦਾ ਵਿਹੜਾ ਵਿੱਚੋਂ ਤਾਂ ਉਹ ਦੇਖ ਲਓ ਕਿ ਪਿੱਪਲ ਦੀਆਂ ਪੀਂਘਾਂ ਝੂਟ ਝੂਟ ਜਿੱਥੇ ਚੜ੍ਹੀ ਅਖੀਰ ਜਵਾਨੀ ਸੀ, ਜਿੱਥੇ ਸਾਈਆਂ ਭੋਰੇ ਬੈਠ ਬੈਠ ਕੇ ਗਾਂਦਿਆਂ ਰਾਤ ਲੰਘਾਣੀ ਨੀ। ਤਾਂ ਇਹ ਕਵਿਤਾ ਅੰਮ੍ਰਿਤਾ ਪ੍ਰੀਤਮ ਦੀ ਲਿਖੀ ਹੋਈ ਹੈ। ਇਹਨਾਂ ਸਤਰਾਂ ਵਿੱਚ ਕਵਿਤਰੀ ਕਹਿੰਦੀ ਹੈ ਕਿ ਅਸੀਂ ਬਚਪਨ ਵਿੱਚ ਪਿੱਪਲ ਦੀਆਂ ਪੀਂਘਾਂ ਝੂਟਦੇ ਸਾਂ ਅਤੇ ਸਾਈਆਂ ਦੇ ਭੋਰੇ ਵਿੱਚ ਬੈਠ ਕੇ ਸਾਰੀ ਸਾਰੀ ਰਾਤ ਕੀ ਕਰਦੇ ਸਨ? ਗਾਉਂਦਿਆਂ ਗੀਤ ਗਾਉਂਦੇ ਸਨ, ਭਜਨ ਗਾਉਂਦੇ ਸਨ, ਠੀਕ ਹੈ ਨਾ। ਇਸ ਤਰ੍ਹਾਂ ਸਾਰੀ ਰਾਤ ਲੰਘ ਜਾਂਦੀ ਸੀ ਬੇਟਾ ਉਹਨਾਂ ਦੀ। ਇਹ ਹੋ ਗਿਆ ਬੇਟਾ ਤੁਹਾਡਾ ਅੱਠ ਨੰਬਰ ਪ੍ਰਸ਼ਨ। ਹੁਣ ਆ ਗਿਆ ਨੌ ਨੰਬਰ 'ਤੇ। ਨੌ ਨੰਬਰ ਦੇ ਵਿੱਚ ਕੀ ਹੈ? ਮਣਾ ਕਿਸ ਨੂੰ ਕਹਿੰਦੇ ਆ? ਇਹ ਤੁਹਾਨੂੰ ਮੈਂ ਕਰਵਾਇਆ ਸੀ ਸਾਰੇ ਹੀ ਮਹੱਤਵਪੂਰਨ ਪ੍ਰਸ਼ਨਾਂ ਵਾਲੀ ਵੀਡੀਓ ਦੇ ਵਿੱਚ। ਸਾਇੰਸ ਸਿਟੀ ਵਾਲਾ ਵੀ ਮੈਂ ਕਰਵਾਇਆ, ਸਾਰੇ ਪ੍ਰਸ਼ਨ ਤੁਹਾਨੂੰ ਮੈਂ ਕਰਵਾਇਆ, A to Z ਇੱਕ ਇੱਕ ਪ੍ਰਸ਼ਨ ਤੁਹਾਨੂੰ ਮੈਂ ਕਰਵਾਇਆ ਬੇਟਾ। ਮਣਾ ਕਿਸ ਨੂੰ ਕਹਿੰਦੇ ਆ? ਹਾਂਜੀ, ਚਾਰ ਬੱਲੀਆਂ ਗੱਡ ਕੇ, ਚਾਰ ਬੱਲੀਆਂ ਗੱਡ ਕੇ ਉੱਪਰ ਬਾਹੀ ਬਾਹੀ ਟਿਕਾ ਕੇ ਮੰਜਾ ਰੱਖਣ ਲਈ ਬਣਾਏ ਚਬੂਤਰੇ ਨੂੰ ਮਣਾ ਕਹਿੰਦੇ ਆ, ਖੇਤ ਦੀ ਰਾਖੀ ਲਈ। ਸਾਇੰਸ ਸਿਟੀ ਕਿੱਥੇ ਸਥਿਤ ਹੈ? ਇਹਦਾ ਕੁੱਲ ਖੇਤਰਫਲ ਕਿੰਨਾ? ਇਹ ਪ੍ਰਸ਼ਨ ਤਾਂ ਤੁਹਾਨੂੰ ਪਹਿਰੇ ਵਿੱਚ ਹੀ ਆ ਗਿਆ ਬੇਟਾ। ਤੇ ਸ਼ਿਵ ਸਿੰਘ ਨੂੰ ਕਲਾਕਾਰ ਵਜੋਂ ਕਿਹੜੇ ਕਿਹੜੇ ਇਨਾਮ ਸਨਮਾਨ ਸਨਮਾਨ ਪ੍ਰਾਪਤ ਹੋਏ? ਦੇਖੋ ਬੇਟਾ, ਹਰਿਆਣਾ ਦੇ ਸੂਰਜ ਕੁੰਡ ਕਰਾਫਟ ਮੇਲੇ ਵਿੱਚ ਸਨਮਾਨਿਤ ਕੀਤਾ ਗਿਆ। ਪੰਜਾਬ ਦੇ ਪੰਜਾਬ ਆਰਟ ਕੌਂਸਲ ਚੰਡੀਗੜ੍ਹ ਨੇ ਸਿਰਮੌਰ ਕਲਾਕਾਰ ਦਾ ਅਵਾਰਡ ਦਿੱਤਾ ਅਤੇ ਸਰਕਾਰ ਕੇਂਦਰ ਸਰਕਾਰ ਨੇ ਉੱਤਮ ਕਲਾਕਾਰ ਵਜੋਂ ਉੱਨੀ ਸੌ ਉਨਾਸੀ ਦੇ ਵਿੱਚ ਨੈਸ਼ਨਲ ਅਵਾਰਡ ਵੀ ਦਿੱਤਾ। ਭੂਆ ਨੇ ਆਪਣੇ ਭਤੀਜੇ ਲਈ ਮੋਹ ਕਿਵੇਂ ਪ੍ਰਗਟ ਕੀਤਾ? ਭੂਆ ਨੇ ਸਭ ਤੋਂ ਪਹਿਲਾਂ ਕੀ ਕੀਤਾ? ਉਸਦੇ ਉਹਦੇ ਬੱਚਿਆਂ ਦਾ ਹਾਲ ਚਾਲ ਪੁੱਛਿਆ, ਉਹਦਾ ਮੱਥਾ ਚੁੰਮਿਆ, ਉਹਦੀ ਪਿੱਠ 'ਤੇ ਹੱਥ ਫੇਰਿਆ ਅਤੇ ਫਿਰ ਆਪਣੇ ਨੂੰਹ ਅਤੇ ਪੋਤੇ ਪੋਤੀਆਂ ਨਾਲ ਉਹਦਾ ਕੀ ਹੈ, ਉਹਨੂੰ ਰੂਬਰੂ ਕਰਾਇਆ, ਕਹਿੰਦਾ ਉਹਦੇ ਨਾਲ ਮਿਲਾਇਆ। ਮੱਝ ਦਾ ਕੱਟਾ ਕਿਹੋ ਜਿਹਾ ਸੀ? ਮੱਝ ਦਾ ਕੱਟਾ ਸ਼ਾਹ ਕਾਲਾ ਅਤੇ ਪੰਜ ਕਲਿਆਣਾ ਸੀ। ਲਤਾ ਕਿੱਥੇ ਗਈ ਸੀ ਅਤੇ ਕਿਉਂ? ਲਤਾ ਗੁਆਂਢੀਆਂ ਦੇ ਘਰ ਸਵਾਲ ਕੱਢਣ ਗਈ ਸੀ। ਧਿਆਨ ਚੰਦ ਦੀ ਖੇਡ ਨਾਲ ਕਿਹੜੀ ਕਿਹੜੀਆਂ ਦੰਦ ਕਥਾਵਾਂ ਜੁੜੀਆਂ ਹੋਈਆਂ? ਪਹਿਲੀ ਦੰਦ ਕਥਾ ਤਾਂ ਉਹ ਜੁੜੀ ਹੋਈ ਹੈ ਬੇਟਾ, ਦਾ ਕ੍ਰਿਕਟ ਦਾ ਖਿਡਾਰੀ ਹੈ ਨਾ ਡਾਨ ਬ੍ਰੈਡਮੈਨ। ਬ੍ਰੈਡਮੈਨ ਨੇ ਕਿਹਾ ਵੀ ਭਾਈ ਸਾਹਿਬ, ਤੁਸੀਂ ਇਨ ਇਸ ਹਾਕੀ ਦੇ ਨਾਲ ਇੰਨੇ ਗੋਲ ਕਿਵੇਂ ਕਰ ਲੈਂਦੇ ਹੋ? ਤਾਂ ਉਹਨੇ ਕਿਹਾ, ਭਾਈ ਸਾਹਿਬ, ਜਿਵੇਂ ਤੁਸੀਂ ਬੱਲੇ ਨਾਲ ਰਨ ਬਣਾਉਂਦੇ ਹੋ ਨਾ, ਉਵੇਂ ਹੀ ਮੈਂ ਉਵੇਂ ਹੀ ਮੈਂ ਆਪਣੀ ਹਾਕੀ ਦੇ ਨਾਲ, ਹਾਕੀ ਸਟਿੱਕ ਦੇ ਨਾਲ ਗੋਲ ਕਰਦਾ। ਇੱਕ ਹੋਰ ਦੰਦ ਕਥਾ ਇਹ ਜੁੜੀ ਹੋਈ ਹੈ ਕਿ ਇੱਕ ਵਾਰ ਲੋਕਾਂ ਨੇ ਕਹਿ ਤਾ ਕਿ ਵੀ ਜੇ ਤੂੰ ਇੰਨਾ ਹੀ ਮਹਾਨ ਹੈ ਤਾਂ ਜਿਹੜੀ ਬਜ਼ੁਰਗਾਂ ਦੀ ਛੜੀ ਨਹੀਂ ਹੁੰਦੀ, ਲੰਗੋਰੀ ਜਿਹੜੀ ਹੁੰਦੀ ਹੈ, ਉਹ ਦੇਤੀ ਉਹਨੂੰ, ਕਹਿੰਦੇ ਇਹਦੇ ਨਾਲ ਗੋਲ ਕਰਕੇ ਵਿਖਾ, ਤਾਂ ਉਹਨੇ ਉਹਦੇ ਨਾਲ ਵੀ ਗੋਲ ਕਰਤੇ। ਇਸ ਤਰ੍ਹਾਂ ਦੀਆਂ ਦੰਦ ਕਥਾਵਾਂ ਜਿਹੜੀਆਂ ਹੋਰ ਵੀ ਉਹਦੇ ਨਾਲ ਜੁੜੀਆਂ ਹੋਈਆਂ ਬੇਟਾ। ਅੱਗੇ ਆ ਗਿਆ ਬੇਟਾ, ਦੇਖੋ ਅੱਗੇ ਸਾਡੇ ਕੋਲ ਮੁਹਾਵਰੇ ਦਸ ਨੰਬਰ ਦੇ ਵਿੱਚ। ਸ਼ਬਦ ਮੁਹਾਵਰਿਆਂ ਵਿੱਚੋਂ ਕੋਈ ਪੰਜ ਕਰਨੇ ਹੈ, ਸੌਖੇ ਸੌਖੇ ਕਰ ਲੈਣੇ ਆ। ਪਹਿਲਾਂ ਆਪਾਂ ਕਹਾਣੀ। ਮੈਨੂੰ ਪੰਜਾਬੀ ਪੰਜਾਬੀ ਦੀਆਂ ਕਹਾਣੀਆਂ ਬਹੁਤ ਪਸੰਦ ਹਨ, ਜਾਂ ਤੁਸੀਂ ਲਿਖੋ ਮੈਂ ਇੱਕ ਕਹਾਣੀ ਲਿਖੀ, ਸੌਖਾ ਜਿਹਾ ਬਣਾ ਲਓ। ਪੀਂਘ, ਕੁੜੀਆਂ ਸਾਉਣ ਦੇ ਮਹੀਨੇ ਪੀਂਘ ਝੂਟਦੀਆਂ ਹਨ। ਚਰਖਾ ਬਣਾ ਲਓ, ਮੇਰੇ ਦਾਦਾ ਜੀ ਚਰਖਾ ਕੱਤਦੇ ਹਨ। ਅਣਮੁੱਲੀ, ਪਾਣੀ ਇੱਕ ਅਣਮੁੱਲੀ ਦਾਤ ਹੈ। ਅਦਬ, ਸਾਨੂੰ ਵੱਡਿਆਂ ਨਾਲ ਅਦਬ ਸਹਿਤ ਗੱਲ ਕਰਨੀ ਚਾਹੀਦੀ ਹੈ। ਅਨੁਵਾਦ, ਮੈਂ ਪੰਜਾਬੀ ਕਹਾਣੀ ਦਾ ਅਨੁਵਾਦ ਕੀਤਾ। ਜਿਗਰ ਦੇ ਟੋਟੇ, ਬੱਚੇ ਆਪਣੀਆਂ ਮਾਵਾਂ ਦੇ ਜਿਗਰ ਦੇ ਟੋਟੇ ਹੁੰਦੇ ਹਨ। ਅਤੇ ਕੁਰਬਾਨ ਹੋਣਾ, ਦੇਸ਼ ਭਗਤਾਂ ਨੇ ਦੇਸ਼ ਦੀ ਆਜ਼ਾਦੀ ਲਈ ਕੁਰਬਾਨ ਹੋ ਗਏ। ਕੁਰਬਾਨ ਹੋਣਾ, ਹਾਂ, ਮਤਲਬ ਦੇਸ਼ ਭਗਤਾਂ ਨੇ ਜਾਂ ਦੇਸ਼ ਭਗਤਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ ਜਾਂ ਕੁਰਬਾਨ ਹੋ ਗਏ। ਮੈਂ ਦਿੱਲੀ ਜਾ ਰਿਹਾ ਹਾਂ, ਇਸ ਵਾਕ ਵਿੱਚੋਂ ਨਾਮ ਸ਼ਬਦ ਚੁਣੋ। ਦੇਖੋ ਬੇਟਾ, ਮੈਂ ਤਾਂ ਪੜਨਾਮ ਸ਼ਬਦ ਹੈ, ਦਿੱਲੀ ਨਾਮ ਸ਼ਬਦ ਹੈ, ਜਾ ਕਿਰਿਆ ਸ਼ਬਦ ਹੈ, ਰਿਹਾ ਜਾ ਰਿਹਾ ਹਾਂ ਇਹ ਕਿਰਿਆ ਸ਼ਬਦ ਹੀ ਆ ਗਿਆ। ਅੱਠਵੀਂ ਤੱਕ ਇੰਨਾ ਹੀ ਯਾਦ ਰੱਖਣਾ ਤੁਸੀਂ। ਮੈਂ ਪੜਨਾਮ ਸ਼ਬਦ ਹੈ, ਦਿੱਲੀ ਨਾਮ ਹੈ ਅਤੇ ਜਾ ਰਿਹਾ ਕਿਰਿਆ ਸ਼ਬਦ ਹੈ। ਬਾਰ੍ਹਵਾਂ ਨੰਬਰ ਪ੍ਰਸ਼ਨ ਅਤੇ ਤੇਰ੍ਹਵਾਂ ਨੰਬਰ ਪ੍ਰਸ਼ਨ ਤੁਹਾਡੇ ਲੇਖ ਅਤੇ ਅਰਜ਼ੀਆਂ ਨਾਲ ਸੰਬੰਧਿਤ ਹੈ। ਉਮੀਦ ਹੈ ਤੁਸੀਂ ਜੁਰਮਾਨਾ ਮੁਆਫੀ ਵਾਲਾ ਪੱਤਰ ਕੀਤਾ ਹੋਵੇਗਾ, ਠੀਕ ਹੈ ਨਾ? ਅਤੇ ਇਹਨਾਂ ਵਿੱਚੋਂ ਤੁਸੀਂ ਦੀਵਾਲੀ ਜਾਂ ਅੱਖੀਂ ਡਿੱਠਾ ਮੈਚ ਕਰ ਲਿਆ ਹੋਵੇਗਾ ਨਾ। ਇੱਕ ਸੌਖੇ ਆਏ ਬੇਟਾ ਦੋਨੋਂ। ਹਾਂਜੀ, ਅੱਗੇ ਆ ਗਿਆ ਬੇਟਾ ਸਾਡੇ ਕੋਲ ਚੌਦਾਂ ਨੰਬਰ। ਦੇਖੋ ਚੌਦਾਂ ਨੰਬਰ ਵਿੱਚ ਕੀ ਹੈ? ਹੇਠ ਲਿਖੇ ਡੱਬਿਆਂ ਵਿੱਚੋਂ ਚੁਣ ਕੇ ਕੋਈ ਆ ਕੋਈ ਅੱਠ ਸਾਰਥਕ ਸ਼ਬਦ ਲਿਖੋ। ਤਾਂ ਤੁਹਾਨੂੰ ਪਤਾ ਹੀ ਹੈ, ਸਭ ਤੋਂ ਪਹਿਲਾਂ ਤੁਸੀਂ ਲਿਖਿਆ ਹੋਵੇਗਾ ਫਰੀਦ, ਹੈ ਨਾ? ਫਰੀਦ ਸ਼ਬਦ ਲਿਖ ਚੁਣ ਲਿਆ ਹੋਵੇਗਾ, ਫਰੀਦ ਆ ਗਿਆ। ਫਿਰ ਇੱਥੇ ਫਲ ਆ ਗਿਆ, ਫਿਰ ਇੱਥੇ ਆ ਗਿਆ ਆਪਣੇ ਕੋਲ ਝੀਲ ਆ ਗਿਆ, ਹੈ ਨਾ? ਆ ਝੀਲ ਆ ਗਿਆ, ਇੱਥੇ ਰਤ ਆ ਗਿਆ, ਰਤ ਸ਼ਬਦ ਆ ਗਿਆ, ਅਤੇ ਫਿਰ ਇੱਥੇ ਤਲ ਆ ਗਿਆ, ਆ ਗਿਆ ਕਿ ਨਹੀਂ? ਇਹ ਲੜਕਾ ਸ਼ਬਦ ਆ ਗਿਆ, ਇੱਥੇ ਲੜਕਾ ਸ਼ਬਦ ਆ ਗਿਆ। ਫਿਰ ਰੀਸ ਸ਼ਬਦ ਆ ਗਿਆ, ਰੀਸ। ਫਿਰ ਜਨ ਸ਼ਬਦ ਆ ਗਿਆ, ਇੱਥੇ ਦਰ ਸ਼ਬਦ ਆ ਗਿਆ, ਆਹ ਦਰ ਸ਼ਬਦ ਹੈ, ਇੱਕ ਮਿੰਟ, ਆਹ ਦਰ ਸ਼ਬਦ ਆ ਗਿਆ ਸਾਡੇ ਕੋਲ, ਆਹ ਦਰ ਆ ਗਿਆ, ਇੱਥੇ ਜਨ ਸ਼ਬਦ ਆ ਗਿਆ, ਆਹ ਜ਼ਫਰ ਸ਼ਬਦ ਆ ਗਿਆ, ਜ਼ਫਰ, ਆਹ ਫਰੀਦ ਆ ਗਿਆ ਨਾ, ਆਹ ਜ਼ਫਰ ਆ ਗਿਆ। ਹੋਰ ਕਿਹੜੇ ਰਹਿ ਗਏ? ਹੋਰ ਦੇਖੋ, ਹੋਰ ਲਾਰ ਸ਼ਬਦ ਆ ਗਿਆ, ਲਾਰ, ਅਤੇ ਆ ਗਿਆ ਖਬਰ, ਆ ਗਿਆ ਨਾ, ਦੋਨੋਂ ਦੋਨੋਂ ਸ਼ਬਦ ਆ ਗਏ ਇੱਥੇ। ਲਾਰ, ਲਾਰ ਵੀ ਆ ਗਿਆ ਅਤੇ ਖਬਰ ਵੀ ਆ ਗਿਆ। ਹੋਰ ਕੀ ਹੈ? ਰਸ ਸ਼ਬਦ ਆ ਗਿਆ ਇੱਥੇ, ਰਸ। ਅਤੇ ਆ ਸਾਡੇ ਕੋਲ ਆ ਗਿਆ ਖਤ ਸ਼ਬਦ, ਇਹ ਆ ਗਿਆ ਸਾਡੇ ਕੋਲ ਦਰ ਸ਼ਬਦ, ਹੈ ਨਾ। ਇਹ ਸਾਡੇ ਕੋਲ ਇੱਥੇ ਆ ਗਿਆ ਵੀਰ ਸ਼ਬਦ। ਆਹ ਦੇਖੋ, ਆਹ ਦੇਖੋ, ਇੱਥੇ ਵੀਰ ਸ਼ਬਦ ਆ ਗਿਆ ਸਾਡੇ ਕੋਲ, ਇੱਥੇ ਆਹ ਵੀਰ ਸ਼ਬਦ ਆ ਗਿਆ। ਇਸ ਤਰ੍ਹਾਂ ਤੁਸੀਂ ਕਿੰਨੇ ਸ਼ਬਦ ਲਿਖਣੇ ਆ? ਅੱਠ ਸ਼ਬਦ ਲਿਖਣੇ ਆ। ਤੁਸੀਂ ਜ਼ਿਆਦਾ ਵੀ ਲਿਖ ਸਕਦੇ ਹੋ ਬੇਟਾ, ਕਈ ਵਾਰ ਕੋਈ ਸ਼ਬਦ ਗਲਤ ਹੋ ਜਾਂਦਾ ਹੈ ਜਾਣੇ ਅਣਜਾਣੇ ਦੇ ਵਿੱਚ, ਜਾਣੇ ਅਣਜਾਣੇ ਵਿੱਚ ਗਲਤ ਹੋ ਜਾਂਦਾ, ਇਸ ਲਈ ਦਸ ਤੋਂ ਦਸ ਬਾਰਾਂ ਸ਼ਬਦ ਲਿਖ ਲਿਆ ਕਰੋ, ਠੀਕ ਹੈ। ਤਾਂ ਤੁਹਾਨੂੰ ਮੈਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਤੇਰਾਂ ਸ਼ਬਦ ਗਿਣਾਤੇ ਬੇਟਾ, ਠੀਕ ਹੈ। ਤੁਸੀਂ ਅੱਠ ਹੀ ਲਿਖਣੇ ਆ। ਅੱਗੇ ਆ ਗਿਆ ਬੇਟਾ ਸਾਡੇ ਕੋਲ ਪੜਨਾਂਵ ਜਾਂ ਕਿਰਿਆ ਵਿਸ਼ੇਸ਼ਣ ਵਿੱਚੋਂ ਕਿਸੇ ਇੱਕ ਦੀ ਪਰਿਭਾਸ਼ਾ ਲਿਖੋ। ਤਾਂ ਪੜਨਾਂਵ ਦੀ ਲਿਖਾਂਗੇ ਆਪਾਂ, ਜਿਹੜਾ ਸ਼ਬਦ ਨਾਮ ਦੀ ਥਾਂ 'ਤੇ ਵਰਤਿਆ ਜਾਵੇ ਉਸ ਨੂੰ ਪੜਨਾਂਵ ਸ਼ਬਦ ਆਖਦੇ ਹਨ ਜਾਂ ਪੜਨਾਂਵ ਸ਼ਬਦ ਕਿਹਾ ਜਾਂਦਾ ਹੈ, ਜਿਵੇਂ ਮੈਂ, ਤੁਸੀਂ, ਉਹ, ਹੈ ਨਾ। ਅਤੇ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਜਿਹੜਾ ਸ਼ਬਦ ਕਿਰਿਆ ਦੇ ਨਾਲ ਆ ਕੇ ਉਸ ਦੀ ਵਿਸ਼ੇਸ਼ਤਾ ਨੂੰ ਪ੍ਰਗਟਾਵੇ ਉਸ ਨੂੰ ਕਿਰਿਆ ਵਿਸ਼ੇਸ਼ਣ ਸ਼ਬਦ ਆਖਦੇ ਹਨ। ਅਤੇ ਉਦਾਹਰਨ ਕੀ ਦਿਓਗੇ? ਉਦਾਹਰਨ ਦੇ ਦਿਓਗੇ ਜਿਵੇਂ ਅੱਜ, ਕੱਲ੍ਹ, ਹੈ ਨਾ, ਉੱਪਰ, ਹੇਠਾਂ, ਹੈ ਨਾ, ਅੰਦਰ, ਬਾਹਰ, ਜੀ ਹਾਂ, ਕਿਉਂਕਿ, ਇਹ ਸਾਰੇ ਸ਼ਬਦ ਕੀ ਹੈਗੇ ਆ? ਇਹ ਸਾਰੇ ਸ਼ਬਦ ਕੀ ਹੈਗੇ ਬੇਟਾ? ਕਿਰਿਆ ਵਿਸ਼ੇਸ਼ਣ ਦੀਆਂ ਉਦਾਹਰਨਾਂ ਹੈਗੀਆਂ। ਉਮੀਦ ਹੈ ਤੁਹਾਨੂੰ ਇਹ ਪੇਪਰ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਸਿਰਫ ਲੇਖ ਅਤੇ ਅਰਜ਼ੀ ਜਿਹੜੇ ਮੈਂ ਡਿਸਕਸ ਨਹੀਂ ਕੀਤੇ, ਕਿਉਂਕਿ ਉਹਨਾਂ 'ਤੇ ਕਾਫੀ ਟਾਈਮ ਲੱਗਦਾ, ਅਤੇ ਤੁਸੀਂ ਉਮੀਦ ਹੈ ਕਰ ਲਿਆ ਹੋਵੇਗਾ ਬੇਟਾ। ਜੇ ਲੇਖ ਦੀ ਵੀ ਗੱਲ ਕਰਾਂ ਤਾਂ ਤੁਸੀਂ ਕੀ ਕਰਨਾ? ਦੀਵਾਲੀ ਲੇਖ ਹੈ ਤਾਂ ਘੱਟੋ ਘੱਟ ਭੂਮਿਕਾ ਦੱਸੋ, ਹੈ ਨਾ, ਵੀ ਕਿਹੜੇ ਕਿਹੜੇ ਤਿਉਹਾਰ ਮਨਾਏ ਜਾਂਦੇ ਹੈ। ਫਿਰ ਤੁਸੀਂ ਦੱਸੋਗੇ ਦੀਵਾਲੀ ਦਾ ਪਿਛੋਕੜ ਦੱਸੋਗੇ, ਹੈ ਨਾ, ਦੀਵਾਲੀ ਦਾ ਪਿਛੋਕੜ ਵੀ ਦੀਵਾਲੀ ਕਿਉਂ ਮਨਾਈ ਜਾਂਦੀ ਹੈ, ਕਦੋਂ ਮਨਾਈ ਜਾਂਦੀ ਹੈ। ਦੁਸਹਿਰੇ ਦਾ ਵੀ ਜ਼ਿਕਰ ਕਰ ਦਿਓਗੇ। ਜੇ ਤੁਸੀਂ ਨਾਲ ਅੱਗੇ ਦੱਸਣਾ ਦੀਵਾਲੀ, ਦੀਵਾਲੀ ਤੋਂ ਪਹਿਲਾਂ ਦੀਆਂ ਤਿਆਰੀਆਂ, ਉਹਦੇ ਬਾਰੇ ਜ਼ਿਕਰ ਕਰੋਗੇ। ਦੀਵਾਲੀ ਤੋਂ ਪਹਿਲਾਂ ਦੀ ਤਿਆਰੀਆਂ ਵਿੱਚ ਤੁਸੀਂ ਦੁਸਹਿਰਾ ਦਾ ਜ਼ਿਕਰ ਕਰ ਦੇਣਾ। ਘਰਾਂ ਦੀ ਸਫਾਈ ਹੈ, ਦੁਕਾਨਾਂ ਦੀ ਸਫਾਈ ਹੈ, ਅਸੀਂ ਸਕੂਲਾਂ ਵਿੱਚ ਆਪਣੇ ਕਮਰਿਆਂ ਦੀ ਸਫਾਈ ਕਰਦੇ ਹਾਂ, ਹੈ ਨਾ। ਫਿਰ ਦੀਵਾਲੀ ਵਾਲੀ ਰਾਤ, ਦੀਵਾਲੀ ਵਾਲੇ ਦਿਨ ਤੁਸੀਂ ਕੀ ਕਰਦੇ ਹੋ? ਮਿਠਾਈ ਖਰੀਦਦੇ ਹੋ, ਕੱਪੜੇ ਖਰੀਦਦੇ ਹੋ, ਪਟਾਕੇ ਲੈ ਕੇ ਆਉਂਦੇ ਹੋ। ਕਈ ਬੱਚਿਆਂ ਨੂੰ ਪਟਾਕਿਆਂ ਦਾ ਸ਼ੌਂਕ ਹੁੰਦਾ, ਪਟਾਕੇ ਲੈ ਕੇ ਆਉਂਦੇ ਹੈ, ਹੈ ਨਾ। ਅਤੇ ਆਪਣਾ ਦੀਵਾਲੀ ਵਾਲੀ ਰਾਤ ਨੂੰ ਕੀ ਹੁੰਦਾ? ਦੀਵੇ ਬਾਲਦੇ ਹੋ, ਹੈ ਨਾ, ਕੋਈ ਆਪਣੇ ਆਪਣੇ ਧਰਮ ਅਨੁਸਾਰ ਪੂਜਾ ਪਾਠ ਕਰਦੇ ਹੋ, ਗੁਰ ਮੰਦਰ ਗੁਰਦੁਆਰੇ ਮੱਥਾ ਟੇਕਦੇ ਹੋ। ਅਤੇ ਦੀਵਾਲੀ ਵਾਲੀ ਰਾਤ ਆਪਾਂ ਫਿਰ ਪਟਾਕੇ ਚਲਾਉਂਦੇ ਬੱਚੇ, ਹੈ ਨਾ, ਦੀਵੇ ਬਾਲਦੇ ਆ ਸਾਰੇ ਬਨੇਰਿਆਂ 'ਤੇ। ਅਤੇ ਫਿਰ ਕਈ ਕੁਰੀਤੀਆਂ ਵੀ ਨਾਲ ਜੁੜੀਆਂ ਹੋਈਆਂ। ਕਈ ਲੋਕ ਇਸ ਦਿਨ ਸ਼ਰਾਬ ਵੀ ਪੀਂਦੇ ਹੈ, ਲੜਾਈ ਝਗੜਾ ਵੀ ਕਰਦੇ ਆ, ਜੂਆ ਵੀ ਖੇਡਦੇ ਆ। ਇਹ ਚੀਜ਼ਾਂ ਤੁਸੀਂ ਉਹਦੇ ਵਿੱਚ ਜ਼ਿਕਰ ਕਰ ਦੇਣਾ ਬੇਟਾ। ਅਤੇ ਅੱਖੀਂ ਡਿੱਠਾ ਮੈਚ ਦੇ ਵਿੱਚ ਕੀ ਹੈ? ਕੋਈ ਇਹੋ ਜਿਹਾ ਮੈਚ ਜਿਹੜਾ ਤੁਸੀਂ ਆਪਣੀ ਅੱਖੀਂ ਦੇਖਿਆ, ਮੈਂ ਤੁਹਾਨੂੰ ਕਰਵਾਇਆ ਵੀ ਹੋਇਆ ਬੇਟਾ, ਵੀ ਅੱਖੀਂ ਡਿੱਠਾ ਮੈਚ ਕੋਈ ਵੀ ਤੁਸੀਂ ਟੀ ਵੀ 'ਤੇ ਦੇਖਿਆ ਜਾਂ ਤੁਸੀਂ ਆਪ ਜਾ ਕੇ ਗਰਾਊਂਡ ਵਿੱਚ ਦੇਖਿਆ, ਉਹਦੇ ਬਾਰੇ ਦੱਸਣਾ ਹੈ। ਤੁਸੀਂ ਪਹਿਲਾਂ ਦੱਸਣਾ ਵੀ ਮੈਚ ਕਦੋਂ ਕਦੋਂ ਹੋਇਆ, ਕਿੱਥੇ ਹੋਇਆ, ਕਿਹਨਾਂ ਕਿਹਨਾਂ ਵਿਚਕਾਰ ਹੋਇਆ ਅਤੇ ਮੈਚ ਵਿੱਚ ਕਿਵੇਂ ਕਿਵੇਂ ਹੋਇਆ। ਮੰਨ ਲਓ ਕ੍ਰਿਕਟ ਦਾ ਮੈਚ ਹੈ, ਇੰਡੀਆ ਅਤੇ ਪਾਕਿਸਤਾਨ ਦਾ ਮੈਚ ਹੋਇਆ ਨਾ, ਤਾਂ ਤੁਸੀਂ ਦੱਸ ਦਿਓਗੇ ਪਹਿਲਾਂ ਬੈ ਪਹਿਲਾਂ ਟੋਸ ਕਿਸ ਨੇ ਜਿੱਤਿਆ, ਕਿਹਨੇ ਪਹਿਲਾਂ ਬੈਟਿੰਗ ਕੀਤੀ, ਕਿੰਨੇ ਰਨ ਬਣੇ, ਕਿਵੇਂ ਕਿਵੇਂ ਰਨ ਬਣੇ, ਸਭ ਤੋਂ ਵੱਧ ਕਿਹਨੇ ਬਣਾਏ, ਅਤੇ ਜਿਹੜੇ ਜਿਨ੍ਹਾਂ ਨੇ ਗੇਂਦਬਾਜ਼ੀ ਕੀਤੀ, ਬੋਲਿੰਗ ਕੀਤੀ, ਉਹਨਾਂ ਨੇ ਕਿੰਨੀਆਂ ਵਿਕਟਾਂ ਲਈਆਂ, ਕਿਹੜੇ ਗੇਂਦ ਗੇਂਦਬਾਜ਼ ਨੇ ਵੱਧ ਵਿਕਟਾਂ ਲਈਆਂ। ਫਿਰ ਦੂਜੀ ਪਾਰੀ ਦਾ ਜ਼ਿਕਰ ਕਰ ਦਿਓਗੇ ਅਤੇ ਫਿਰ ਨਤੀਜਾ ਦੱਸ ਦਿਓਗੇ, ਨਾਲ ਇਹ ਵੀ ਦੱਸ ਦਿਓਗੇ ਵੀ ਪਲੇਅਰ ਆਫ the match ਕੌਣ ਬਣਿਆ, ਮਤਲਬ ਖਿਡਾਰੀ ਕਿਹੜਾ ਜਿਹੜਾ ਉਹ ਚੁਣਿਆ ਗਿਆ, ਠੀਕ ਹੈ, ਮੈਚ ਦਾ ਖਿਡਾਰੀ, ਮੈਨ ਆਫ the match ਕੌਣ ਚੁਣਿਆ ਗਿਆ। ਅਤੇ ਸਮਾਪਤੀ ਦੱਸ ਦਿਓਗੇ, ਤੁਸੀਂ ਵਾਪਸੀ ਕਿਵੇਂ ਆਏ, ਕਿੰਨੇ ਵਜੇ ਪਹੁੰਚੇ, ਉਹਦੇ ਬਾਰੇ ਜ਼ਿਕਰ ਕਰ ਦਿਓਗੇ। ਤੁਹਾਡਾ ਅੱਖੀਂ ਡਿੱਠਾ ਮੈਚ ਲੇਖ ਪੂਰਾ ਹੋ ਜਾਏਗਾ, ਤੁਹਾਡਾ ਦੀਵਾਲੀ ਲੇਖ ਵੀ ਪੂਰਾ ਹੋ ਜਾਏਗਾ। ਜੇਕਰ ਆ ਗਿਆ ਦਾਜ ਦੀ ਸਮੱਸਿਆ, ਤਾਂ ਦਾਜ ਦੀ ਸਮੱਸਿਆ ਦਾ ਤੁਸੀਂ ਦੱਸ ਦਿਓਗੇ ਵੀ ਪੰਜਾ ਭਾਰਤ ਵਿੱਚ ਭਾਰਤ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਮੱਸਿਆਵਾਂ ਹੈਗੀਆਂ, ਉਹਨਾਂ ਦੇ ਨਾਮ ਗਿਣਾ ਦਿਓਗੇ। ਫਿਰ ਦਾਜ ਦੀ ਸਮੱਸਿਆ ਦੀ ਗੱਲ ਕਰੋਗੇ, ਫਿਰ ਦੱਸੋਗੇ ਵੀ ਦਾਜ ਕੀ ਹੁੰਦਾ ਹੈ, ਹੈ ਨਾ। ਫਿਰ ਦਾਜ ਇੱਕ ਸਮੱਸਿਆ ਕਿਵੇਂ ਬਣ ਗਿਆ, ਕਾਰਨ ਕੀ ਹੈ, ਕਿਹੜੇ ਕਿਹੜੇ ਕਾਰਨ ਹੈ ਜਿਨ੍ਹਾਂ ਕਰਕੇ ਦਾਜ ਇੱਕ ਸਮੱਸਿਆ ਬਣ ਗਿਆ, ਅਤੇ ਫਿਰ ਇਹਦਾ ਪ੍ਰਭਾਵ ਕੀ ਪੈ ਰਿਹਾ ਨਾ, ਮਤਲਬ ਦਾਜ ਕਾਰਨ ਕਿਹੜੇ ਕਿਹੜੇ ਪ੍ਰਭਾਵ ਪੈ ਰਹੇ ਹੈ। ਤਾਂ ਆਪਾਂ ਦੇਖਦੇ ਹਾਂ ਅਖਬਾਰਾਂ ਦੇ ਵਿੱਚ, ਖਬਰਾਂ ਦੇ ਵਿੱਚ ਕੁੜੀਆਂ ਨੂੰ ਸਾੜਿਆ ਜਾਂਦਾ, ਮਾਰਿਆ ਜਾਂਦਾ, ਤਸੀਹੇ ਦਿੱਤੇ ਜਾਂਦੇ ਹੈ, ਹੈ ਨਾ। ਅਤੇ ਫਿਰ ਉਹਦਾ ਕੀ ਅਸਰ ਹੁੰਦਾ ਵੀ ਉਹਦੇ 'ਤੇ ਅਸਰ ਇਹ ਹੁੰਦਾ ਵੀ ਸਮਾਜ ਵਿੱਚ ਕੁੜੀਆਂ ਨੂੰ ਜਿਹੜਾ ਕਿ ਉਹ ਨਿਗੂਣਾ ਸਮਝਿਆ ਜਾਂਦਾ ਹੈ, ਕੁੜੀਆਂ ਨੂੰ ਜਨਮ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ, ਭਰੂਣ ਹੱਤਿਆ ਵਰਗੀ ਸਮੱਸਿਆ ਪੈਦਾ ਹੋ ਜਾਂਦੀ ਹੈ। ਜੇਕਰ ਭਰੂਣ ਹੱਤਿਆ ਸਮ ਸਮੱਸਿਆ ਪੈਦਾ ਹੋ ਜਾਏਗੀ ਵੱਡੇ ਪੱਧਰ 'ਤੇ, ਤਾਂ ਬੇਟਾ ਕੀ ਹੋਏਗਾ? ਸਮਾਜ ਦੇ ਵਿੱਚ ਅਸੰਤੁਲਨ ਪੈਦਾ ਹੋ ਜਾਏਗਾ। ਇਸ ਤਰ੍ਹਾਂ ਤੁਸੀਂ ਗੱਲਾਂ ਜੋੜ ਜੋੜ ਕੇ ਇਹਦੇ ਵਿੱਚ ਜਿਹੜੀਆਂ ਗੱਲਾਂ ਹੈਗੀਆਂ ਉਹ ਸਾਰੀਆਂ ਲਿਖ ਦਿਓ। ਐਵੇਂ ਗੁਰੂ ਨਾਨਕ ਦੇਵ ਜੀ ਹੈ, ਉਹਨਾਂ ਦੇ ਜ ਜਿਹੜੀ ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਗੁਰੂਆਂ ਪੀਰਾਂ ਦੇ ਨਾਮ ਲਿਖ ਦਿਓਗੇ। ਫਿਰ ਗੁਰੂ ਨਾਨਕ ਦੇਵ ਜੀ ਬਾਰੇ, ਉਹਨਾਂ ਦਾ ਜਨਮ ਕਿੱਥੇ ਹੋਇਆ, ਉਹਨਾਂ ਦੇ ਮਾਤਾ ਪਿਤਾ ਕੌਣ ਸਨ, ਉਹਨਾਂ ਨੇ ਪੜ੍ਹਾਈ ਕਿਵੇਂ ਕੀਤੀ, ਉਹਨਾਂ ਦੀ ਉਹਨਾਂ ਨੇ ਬਾਣੀ ਰਚੀ, ਉਹਨਾਂ ਦਾ ਵਿਆਹ ਹੋਇਆ, ਉਹਨਾਂ ਦੇ ਬੱਚੇ, ਉਹਨਾਂ ਦੀ ਭੈਣ, ਸਾਰਾ ਜ਼ਿਕਰ ਕਰੋਗੇ ਨਾ ਹੁਣ ਇੱਕ ਇੱਕ ਚੀਜ਼, ਤਾਂ ਤੁਹਾਡੇ ਤੁਹਾਡਾ ਇਸੇ ਤਰ੍ਹਾਂ ਕੀ ਹੈ, ਇੱਕ ਲੇਖ ਬਣ ਜਾਏਗਾ ਬੇਟਾ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਲੈਕਚਰ ਪਸੰਦ ਆਇਆ ਹੋਵੇਗਾ ਤੇ ਤੁਹਾਡੇ ਪੇਪਰ ਦੇ ਬਹੁਤ ਸਾਰੇ ਡਾਊਟਸ ਜਿਹੜੇ ਬੇਟਾ ਉਹ ਕਲੀਅਰ ਹੋ ਗਏ ਹੋਣੇ ਆ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਜਦੋਂ ਆਪਾਂ ਪੇਪਰ ਕਰਕੇ ਜਾਂਦੇ ਹਾਂ ਅਤੇ ਫਿਰ ਪਤਾ ਆਪਾਂ ਦੇਖਦੇ ਹਾਂ ਤਾਂ ਪਤਾ ਲੱਗ ਜਾਂਦਾ ਵੀ ਸਾਡੀ ਇੱਥੇ ਗਲਤੀ ਹੈਗੀ, ਅਸੀਂ ਇਹ ਗਲਤੀ ਕੀਤੀ ਹੈ। ਤਾਂ ਤੁਸੀਂ ਉਹਨਾਂ ਸਾਰੀਆਂ ਗਲਤੀਆਂ ਨੂੰ ਸੁਧਾਰ ਲੈਣਾ ਬੇਟਾ, ਅਤੇ ਜਦੋਂ ਤੁਹਾਡਾ ਫਾਈਨਲ ਪੇਪਰ ਹੋਏਗਾ ਉਸ ਦੇ ਵਿੱਚ ਉਹ ਸਾਰੀਆਂ ਗਲਤੀਆਂ ਨਹੀਂ ਕਰਨੀਆਂ ਜਿਹੜੀਆਂ ਤੁਸੀਂ ਇਸ ਪ੍ਰੀ ਬੋਰਡ ਦੇ ਪੇਪਰ ਵਿੱਚ ਕੀਤੀਆਂ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਲੈਕਚਰ ਪਸੰਦ ਆਇਆ। ਜੇਕਰ ਪਸੰਦ ਆਇਆ ਤਾਂ ਤੁਸੀਂ ਆਪਣੇ ਦੋਸਤਾਂ ਦੇ ਨਾਲ ਇਸ ਨੂੰ ਜ਼ਰੂਰ ਸ਼ੇਅਰ ਕਰਨਾ, ਅਤੇ ਅਤੇ ਉਮੀਦ ਹੈ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਹੁਣ ਤੁਹਾਡੇ ਕਿੰਨੇ ਨੰਬਰ ਬਣਦੇ ਆ, ਹੈ ਨਾ, ਕਿਉਂਕਿ ਮੈਂ ਸਾਰਾ ਪੇਪਰ ਤੁਹਾਨੂੰ ਡਿਸਕਸ ਕਰਵਾਤਾ, ਸਿਰਫ ਲੇਖ ਵਾਲਾ ਛੱਡ ਕੇ। ਉਹਦੇ ਵਿੱਚ ਹੋ ਸਕਦਾ ਕਿਸੇ ਦੇ ਇੱਕ ਨੰਬਰ, ਦੋ ਨੰਬਰ ਘੱਟ ਹੋ ਸਕਦੇ, ਵੱਧ ਹੋ ਸਕਦੇ ਹੈ, ਲੇਕਿਨ ਬਾਕੀਆਂ ਦੇ ਵਿੱਚ ਕੀ ਹੈ, ਬਾਕੀਆਂ ਦੇ ਵਿੱਚ ਤੁਹਾਡੇ ਪੂਰੇ ਵਿੱਚ ਪੂਰੇ ਨੰਬਰ ਹੈ ਆਉਣਗੇ। ਇਸ ਲਈ ਮੰਨ ਕੇ ਚੱਲੋ ਪਝੱਤਰ ਆਪਣੇ ਸੱਤਰ ਨੰਬਰਾਂ ਦਾ ਪੇਪਰ ਜਿਹੜਾ ਮੈਂ ਤੁਹਾਨੂੰ ਇੱਥੇ ਡਿਸਕਸ ਕਰਵਾਤਾ, ਜਿਹਦੇ ਵਿੱਚੋਂ ਤੁਸੀਂ ਸੱਤਰਾਂ ਵਿੱਚੋਂ ਜਿਹਦੇ ਸਾਰੇ ਸਹੀ ਹੋ, ਸੱਤਰਾਂ ਵਿੱਚੋਂ ਸੱਤਰ ਮੰਨ ਕੇ ਚੱਲੋ, ਅਤੇ ਜਿੱਥੇ ਜਿੱਥੇ ਤੁਹਾਡੀ ਗਲਤੀ ਹੈ ਉਹ ਨੰਬਰ ਤੁਹਾਡੇ ਕੱਟੇ ਜਾਣਗੇ। ਤਾਂ ਅੱਜ ਲਈ ਇੰਨਾ ਹੀ ਬੇਟਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।